ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੋ? ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਪੀ ਬੀ ਜ਼ੀਰੋ ਅੱਠ ਵਾਲੇ YouTube channel ਤੇ ਵੀਰੋ। ਨਾਨ ਖਾਣ ਆਏ ਸੀ ਉਹਨੂੰ ਨਾਲ ਹਿੰਮਤ, ਠੀਕ ਹੈ। ਇੱਧਰ ਲਾਤੀ ਹੁਣ ਨਾਨਾਂ ਵਾਲੀ, ਅੱਗੇ ਉੱਥੇ ਸੈਲਵੇ ਮੂਹਰੇ ਸੀ, ਹੁਣ ਇੱਥੇ ਦੇਖਦੇ ਅੰਦਰ ਬੰਦੇ ਰਸ਼ ਰੁਸ਼ ਕਾਫੀ ਆ, ਠੀਕ ਹੈ ਜੀ। ਤੇ ਕਹਿਣ ਲੱਗਾ ਬੰਦਾ ਹੂੰ ਨਾਨ ਨੂਨ ਬਾਕੀ ਤੁਹਾਡੇ ਸਾਹਮਣੇ ਹੀ ਆ। ਹਾਂ, ਨਾਨ ਖਾਣਾ ਹੈ ਸਹੀ ਹੈ। ਹੋਰ ਰਸ਼ ਦੇਖੋ ਕਿੰਨਾ, ਠੀਕ ਹੈ ਜੀ। ਅੱਗੇ ਇੱਧਰ ਹੁੰਦਾ ਸੀ
आपका बाबूजी क्या पैक करूँ? पूरे भटूरे निकालो बाबा।
ਤੁਹਾਡੇ ਸਾਹਮਣੇ ਹੀ ਆ। ਅੱਗੇ ਉੱਧਰਲੀ ਸਾਈਡ ਤੇ ਹੁੰਦਾ ਸੀ ਸਾਹਮਣੇ, ਠੀਕ ਹੈ ਜੀ। ਹੁਣ ਇੱਧਰ ਰਸ਼ ਤੁਹਾਡੇ ਬਹੁਤ ਜ਼ਿਆਦਾ ਆ, ਇੱਧਰ ਰਸ਼ ਤਾਂ ਹੁੰਦਾ ਹੀ ਆ ਇੱਥੇ ਸਭ ਤੋਂ ਜ਼ਿਆਦਾ ਹੀ, ਠੀਕ ਹੈ ਜੀ। ਨਰਾਗ ਵੀ ਆ ਗਿਆ, ਇੱਧਰ ਜੂਸ ਵਾਲੀ ਰੇਹੜੀ ਲੱਗੀ ਆ, ਠੀਕ ਹੈ ਜੀ। ਤੇ ਅੰਦਰ ਵੀਰੋ ਨਾਨ ਬਣ ਰਹੇ ਆ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਲਾਂਗੇ, ਬਣੇ ਰਹੋ ਬਲੌਗ ਦੇ ਵਿੱਚ। ਦੂਜੇ ਇੱਧਰ ਵੀ ਨਾਨ ਨੂਨ ਬਣਦੇ ਆ ਇੱਥੇ ਅੰਦਰ, ਠੀਕ ਹੈ ਜੀ। ਇੱਧਰ ਵੀ ਨਾਨ ਬਣ ਰਹੇ ਆ। ਉੱਧਰ ਜਾਣੀ ਕਿ ਛੋਲੇ ਵਾਲਾ ਸਿਸਟਮ, ਇੱਧਰ ਨਾਨਾਂ ਵਾਲਾ, ਠੀਕ ਹੈ। ਮੱਖਣ ਮੁੱਖਣ ਪਿਆ ਸਾਰਾ ਹੀ। ਆਹ ਦੇਖੋ
ਇੱਥੇ ਆ ਜਾ ਤੂੰ ਓਏ।
ਬੰਦਾ ਬਣਾ ਰਿਹਾ ਨਾਨ, ਠੀਕ ਆ। ਉੱਧਰ ਛੋਲੇ, ਇੱਧਰ ਨਾਨ, ਆਹ ਦੇਖੋ ਬਣਦਾ, ਚੱਕ ਲੱਗ ਗਿਆ ਨਾਨ।
ਭੈਣ ਚੋਦ ਨਾ ਉੱਧਰ ਬੈਠਾ ਸੀ, ਮੈਨੂੰ ਕਹਿੰਦਾ ਇਹ ਦੁਕਾਨ ਨਹੀਂ ਉਹ ਦੁਕਾਨ ਮੂਹਰੇ ਕਹਿੰਦਾ ਇਹ ਕੱਪੜੇ ਦੀ ਦੁਕਾਨ ਵਾਲਾ ਮੈਂ ਫੁੱਦੂ ਭੈਣ ਚੋਦ ਸਭ ਚੀਜ਼ ਆਈ ਬਦਲਾ।
ਇੱਕ ਹੋਰ ਲੱਗੂ, ਚੱਕੋ।
ਉਹ ਰਾਜੂ ਭਾਜੀ ਰਾਜੂ ਨਹੀਂ ਪੀ ਕੇ ਜਦੋਂ ਉਹ ਗਿਆ ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਮੈਨੂੰ ਡੇਢ ਲੱਖ ਡੇਢ ਲੱਖ ਰੁਪਈਆ ਦੇ ਦੇ ਤੇ ਬਹਿ ਜਾ ਦੁਕਾਨ ਤੇ।
ਮਿੰਟਾਂ 'ਚ ਨਾਨ ਬਣਾ ਕੇ ਚੱਕ ਵਿੱਚ ਭੱਠੀ ਦੇ।
ਕਹਿੰਦਾ ਛੇ ਹਜ਼ਾਰ ਮਹੀਨਾ ਮਿਲ ਜੂ। ਕਹਿੰਦਾ ਪਹਿਲਾਂ ਕਹਿੰਦਾ ਡੇਢ ਲੱਖ ਦੇ ਦੇ, ਸਾਰਾ ਸਮਾਨ ਵਿੱਚੇ
ਉੱਧਰ ਵੀ ਨਾਨ ਲੱਗੇ ਹੋਆ, ਠੀਕ ਹੈ ਜੀ। ਬੰਦਾ ਬਣਾ ਰਿਹਾ, ਚੱਕੋ।
ਦੁਕਾਨ ਲੈ ਲੈਣੀ ਹੁਣ ਆਪਣੇ ਵਧੀਆ।
ਰਸ਼ ਇੱਥੋਂ ਇੱਕ ਬੰਦਾ ਹੋਰ ਜਾਣੀ ਕੁਰਸੀਆਂ ਵਿਹਲੀਆਂ, ਸ਼ਾਮ ਤੱਕ ਇੱਦਾਂ ਹੀ ਸਿਸਟਮ ਚੱਲਣਾ ਇਹ ਸਾਰਾ, ਇੱਦਾਂ ਹੀ ਸ਼ਾਮ ਤੱਕ ਚੱਲਣਾ ਸਾਰਾ ਹੀ। ਉਹ ਰੇਹੜੀ ਲੱਗੀ ਆ ਬਾਹਰ,
ਨੰਬਰ ਦੇਣੇ ਲੀਵਾਈਸ ਦੀ ਏਜੰਸੀ ਵੀ ਸੀ ਉਹਦੇ ਕੋਲ।
ਠੀਕ ਹੈ। ਇੱਧਰ ਬਣ ਰਹੇ ਆ ਉਹ ਟੱਕਰਾਂ ਆ। ਬਲੌਗ ਦੇ ਵਿੱਚ ਬਣੇ ਰਹੋ, ਸ਼ੇਅਰ ਜ਼ਰੂਰ ਕਰਿਓ। ਗ੍ਰਾਂ ਆ ਜੀ, ਬਹੁਤ ਮਸ਼ਹੂਰ ਆ ਬੰਦਾ, ਠੀਕ ਹੈ ਜੀ। ਅੱਗੇ ਸਲਮੇ ਮੂਹਰੇ ਲਾਤੀ ਸੀ, ਹੁਣ ਇੱਧਰ ਬਹੁਤ ਰਸ਼ ਹੁੰਦਾ ਇੱਥੇ ਵੀ, ਠੀਕ ਹੈ ਜੀ। ਰਸ਼ ਸਭ ਤੋਂ ਜ਼ਿਆਦਾ ਇੱਥੇ ਪੈਂਦਾ ਗਰਾਇਆਂ ਦੇ ਵਿੱਚ, ਠੀਕ ਹੈ ਜੀ। ਵੀਰੋ, ਗਰਾਇਆਂ ਦੇ ਵਿੱਚ ਸਭ ਤੋਂ ਜ਼ਿਆਦਾ ਇਹੀ ਬਸ ਨਾਨ ਇਹਨਾਂ ਦੀ ਵੀਰਾਂ ਦੀ ਚੱਲਦੀ ਰੇਹੜੀ ਸਭ ਤੋਂ ਜ਼ਿਆਦਾ ਨਾਨਾਂ ਦੀ, ਠੀਕ ਹੈ ਜੀ। ਅਤੇ ਬਾਕੀ ਦੇਖ ਲਓ, ਸੈਲਮਾ ਮੂਹਰੇ ਲੱਗੀ ਹੁੰਦੀ ਸੀ ਰੇਹੜੀ, ਇਹ ਹੁਣ ਸੈਲਮੇ ਦੇ ਸਾਹਮਣੇ ਲੱਗਦੀ ਆ, ਠੀਕ ਹੈ ਜੀ। ਔਰ ਰਸ਼ ਯਾਨੀ ਕਿ ਬਹੁਤ ਜ਼ਿਆਦਾ ਰਸ਼ ਪੈਂਦਾ ਵੀਰੋ ਇੱਥੇ, ਬਹੁਤ ਜ਼ਿਆਦਾ, ਠੀਕ ਆ। ਗਾਹਕ ਹਾਲੇ ਥੋੜ੍ਹੇ ਖੜ੍ਹੇ ਆ, ਥੋੜ੍ਹੇ ਟਾਈਮ ਤੱਕ ਦੇਖੋ ਫਿਰ ਰੇਹੜੀ 'ਤੇ ਰਸ਼ ਪੈ ਜਾਣਾ। ਅਹਿਮਦ ਵੀਰ ਹੋਣੇ ਖਾਣ ਲੱਗੇ ਆ ਨਰਾਗ 'ਤੇ, ਉਹ ਆਪਾਂ ਖਾ ਕੇ ਉੱਠ ਖੜ੍ਹੇ, ਠੀਕ ਹੈ ਜੀ। ਅਤੇ ਹੁਣ ਚੱਲੇ ਆਪਾਂ ਪਿੰਡ ਨੂੰ, ਠੀਕ ਹੈ ਜੀ। ਅਤੇ ਸ਼ੇਅਰ ਕਰ ਦਿਓ, ਲਾਈਕ ਕਰਿਓ, ਠੀਕ ਹੈ ਜੀ। ਆਪਣੇ ਤੁਹਾਡਾ ਪੀ ਵੀ ਜ਼ੀਰੋ ਅੱਠ ਵਾਲੇ YouTube channel ਨੂੰ ਸਤਿ ਸ਼੍ਰੀ ਅਕਾਲ। ਬਹੁਤ ਠੀਕ ਹੈ ਜੀ। ਚਲੋ ਟੱਕਰਦੇ ਹਾਂ ਬਲੌਗ ਦੇ ਵਿੱਚ। ਕਿੱਦਾਂ ਬਾਬਾ? ਠੀਕ ਹੈ। ਹਮ ਤੂੰ ਚਲਾਓ ਸਕੂਟਰੀ। ਦੇਖੋ ਰਸ਼ ਰੁਸ਼ ਤੁਹਾਡੇ ਸਾਹਮਣੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਦੇ ਹਾਂ ਅਗਲੇ ਬਲੌਗ ਦੇ ਵਿੱਚ, ਪਿੰਡ ਜਾ ਕੇ ਤੁਹਾਨੂੰ ਟੱਕਰਦੇ ਹਾਂ। ਵਾਹ, ਹਾਂ, ਨੈਕਸਟ ਬਲੌਗ ਦੇ ਵਿੱਚ ਆਹ ਨਵੇਂ ਆ ਦੇਖੋ, ਹਾਂ ਦੇਖੋ ਬਹੁਤ ਘੈਂਟ ਬਣਨਾ ਇਹ ਸਿਸਟਮ ਇਹ।
ਨੈਕਸਟ ਨੈਕਸਟ ਵਲੌਗ ਆ ਬਣ ਗਿਆ ਸਰਗਮ ਕੰਪਲੈਕਸ, ਨਿਊ ਮਾਰਕੀਟ ਬਣੀ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਗਰਾਇਆਂ ਦੇ ਵਿੱਚ ਮਾਰਕੀਟ ਨਵੀਂ ਬਣਨ ਲੱਗੀ ਸਾਰੀ, ਠੀਕ ਹੈ ਜੀ। ਦੁਕਾਨਾਂ ਦੁਕਾਨਾਂ ਖੁੱਲੂ ਨਵੀਆਂ, ਖਾਣ ਪੀਣ ਵਾਲਾ ਸਿਸਟਮ ਸਾਰਾ ਜੀ। ਇੱਧਰ ਵੀ ਦੁਕਾਨਾਂ, ਇੱਧਰ ਵੀ ਦੁਕਾਨਾਂ ਦੇਖੋ, ਠੀਕ ਹੈ ਜੀ। ਸਾਡੇ ਸਿੱਧੂ ਵੀਰ ਦੀ ਤਸਵੀਰ, ਸਾਡੇ ਸਿੱਧੂ ਵੀਰ ਦੀ ਤਸਵੀਰ।